ਅਸੀਂ ਪ੍ਰੋਗਰਾਮ ਤਾਂ ਬੜੇ ਸੁਣਨੇ। ਹੁਣ ਮੈਂ ਇੱਕ ਗੱਲ ਕਹਿਣੀ ਤੇ ਤੁਹਾਨੂੰ ਝੱਟ ਚੇਤੇ ਆ ਜਾਣਾ। ਆਉਣ ਵਾਲੇ ਦਿਨਾਂ 'ਚ ਰੱਖੜੀ ਆ ਰਹੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਚੇਤਾ ਨਾ ਵੀ ਬਾਜ਼ਾਰਾਂ ਦੇ ਵਿੱਚ ਹੁਣ ਤੋਂ ਹੀ ਦੇਖਣ ਲੱਗ ਪਏ ਵੀ ਐਤਕੀ ਵੀਰੇ ਵਾਸਤੇ ਆ ਵੱਡੀ ਸਾਰੀ ਜੀ ਲੈ ਕੇ ਜਾਣੀ ਹੈ, ਜਿਹੜੀ ਦੂਰੋਂ ਦਿਸੇ ਵੀ ਭੈਣ ਨੇ ਭੇਜੀ ਹੈ ਤਾਂ ਬਾਹਲਾ ਹੀ ਪਿਆਰ ਹੈ, ਸਾਰਾ ਗੁੱਟ ਢੱਕਿਆ ਪਿਆ। ਮੇਰੀ ਇਹ ਧੀਏ, ਤੇਰੀਆਂ ਕਮਜ਼ੋਰੀਆਂ ਦੇ ਕਾਰਨ ਲੋਕਾਂ ਨੇ ਗੁਰੂ ਨਾਨਕ ਸਾਹਿਬ ਦੇ ਹੱਥ ਤੇ ਵੀ ਰੱਖੜੀ ਬਣਵਾ ਦਿੱਤੀ। ਜੇ ਤੂੰ ਡਟ ਕੇ ਵਿਰੋਧ ਕਰਦੀ, ਧੀਏ ਤੂੰ ਡਟ ਕੇ ਵਿਰੋਧ ਕਰਦੀ ਤਾਂ ਕਿਸੇ ਦੀ ਜੁਰਤ ਨਹੀਂ ਸੀ ਪੈਣੀ ਵੀ ਗੁਰੂ ਨਾਨਕ ਸਾਹਿਬ ਦੀ ਕੋਈ ਇਹੋ ਜਿਹੀ ਫੋਟੋ ਬਣਾ ਦਿੰਦਾ ਵੀ ਬੇਬੇ ਨਾਨਕੀ ਗੁਰੂ ਨਾਨਕ ਸਾਹਿਬ ਦੇ ਰੱਖੜੀ ਬੰਨ੍ਹ ਰਹੀ ਹੈ। ਕਦੇ ਇਤਿਹਾਸ ਨੂੰ ਪੁੱਛ ਕੇ ਦੇਖੋ, ਬੇਬੇ ਨਾਨਕੀ ਨੇ ਕਦੇ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਪੈਰੀਂ ਹੱਥ ਲਾਉਣ ਲੱਗੇ, ਬੇਬੇ ਨਾਨਕੀ ਨੂੰ ਰੋਕ ਦਿੱਤਾ। ਕਹਿਣ ਲੱਗੇ, ਭੈਣੇ ਤੂੰ ਪੈਰੀਂ ਹੱਥ ਕਿਉਂ ਲਾਉਣੀ ਹੈ? ਕਹਿਣ ਲੱਗੀ, ਮੈਂ ਤੈਨੂੰ ਕਦੇ ਵੀਰ ਨਹੀਂ ਸਮਝਿਆ, ਮੈਂ ਤਾਂ ਤੈਨੂੰ ਪੀਰ ਸਮਝਿਆ। ਉਹਨੇ ਕਦੇ ਵੀਰ ਨਹੀਂ ਸਮਝ ਕੇ ਰੱਖੜੀ ਬੰਨ੍ਹੀ ਸੀ। ਲੋਕਾਂ ਇਤਿਹਾਸ ਨਾਲ ਮਜ਼ਾਕ ਕਰ ਦਿੱਤਾ ਤੇ ਕਿੱਡਾ ਵੱਡੀ ਦੁਰਦਸ਼ਾ ਬਣ ਗਈ। ਅੱਜ ਉਹੀਓ ਗੁਰੂ ਨਾਨਕ ਸਾਹਿਬ ਦੀ ਫੋਟੋ ਲੈ ਕੇ ਇਹਨਾਂ ਪਾਪੀਆਂ ਨੇ ਸਾਡੇ ਜੰਮੇ ਫੋਟੋਆਂ ਪਾ ਦਿੱਤੀਆਂ। ਅੱਜ ਘਰ ਘਰ ਵਿੱਚ ਭੈਣ ਜਿਹੜੀ ਹੈ ਨਾ, ਉਹ ਉਲਟਾ ਗੁਰਮਤਿ ਦੇ ਪ੍ਰਚਾਰਕਾਂ ਨਾਲ ਲੜ ਰਹੀ ਹੈ। ਲੈ ਜੀ, ਗੁਰੂ ਨਾਨਕ ਸਾਹਿਬ ਰੱਖੜੀ ਬੰਨ੍ਹਦੇ ਸੀ, ਮੈਂ ਫੋਟੋ ਦੇਖੀ ਹੈ। ਰੱਖੜੀ ਵਾਲੇ ਵੀ ਐਡੇ ਚਲਾਕ ਨੇ, ਉਹਨਾਂ ਨੇ ਗੁਰੂ ਨਾਨਕ ਸਾਹਿਬ ਦੀ ਰੱਖੜੀ ਬੰਨ੍ਹਦੇ ਦੀ ਫੋਟੋ ਵਾਲੀ ਹੀ ਰੱਖੜੀ ਬਣਾ ਦਿੱਤੀ। ਆਹ ਲੈ ਇੱਥੇ ਬੈਠਾ ਗੁਰੂ ਨਾਨਕ ਸਾਹਿਬ ਬੰਨ੍ਹਦੇ ਆ ਰੱਖੜੀ, ਤੂੰ ਕਿਵੇਂ ਮੁਨਕਰ ਹੋ ਜਾਏਂਗੀ? ਹੁਣ ਰੱਖੜੀ ਆਉਣੀ ਹੈ, ਤੁਹਾਡੀ ਸਿੱਖੀ ਦਾ ਪਤਾ ਉਦੋਂ ਲੱਗਣਾ ਹੈ, ਇਹ ਗੁਰਮਤਿ ਸਮਾਗਮ ਕਰਵਾਏ ਦਾ ਪਤਾ ਉਦੋਂ ਲੱਗਣਾ। ਮੈਂ ਆਪਣੇ ਬੱਚਿਆਂ ਨੂੰ ਵੀ ਬੇਨਤੀ ਕਰਕੇ ਜਾਣਾ, ਤੁਸੀਂ ਵੀ ਜੁਰਤ ਕਰਿਓ, ਕੁਛ ਨਹੀਂ ਹੋਣ ਲੱਗਿਆ। ਭੈਣਾਂ ਨੇ, ਸਾਡੀਆਂ ਧੀਆਂ ਨੇ ਚਾਰ ਗਾਲਾਂ ਵੀ ਕੱਢ ਲੈਣਗੀਆਂ, ਖਾ ਲਿਓ। ਜਿਹੜੀ ਵੀ ਧੀ ਭੈਣ ਇੱਥੇ ਰੱਖੜੀ ਬੰਨ੍ਹਣ ਆਈ ਨਾ ਗੁਰਦੁਆਰੇ, ਤੁਸੀਂ ਬਾਹਰ ਖਲੋ ਜਿਓ, ਇੱਕ ਦਿਨ ਪਹਿਰਾ ਦਿਓ ਤੇ ਬੀਬੀ ਨੂੰ ਕਿਹਾ ਵੀ ਬੀਬੀ ਤੂੰ ਮੈਨੂੰ ਗਾਲਾਂ ਕੱਢ ਲੈ, ਮੰਦਾ ਚੰਗਾ ਬੋਲ ਲੈ, ਜੋ ਮਰਜ਼ੀ ਬੋਲ ਲੈ, ਅੱਜ ਤੈਨੂੰ ਖੁੱਲੀ ਛੁੱਟੀ, ਪਰ ਮੈਂ ਤੈਨੂੰ ਰੱਖੜੀ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਪਾਵੇ ਨਾਲ ਨਹੀਂ ਜੇ ਬੰਨਣ ਦੇਣੀ, ਨਹੀਂ ਜੇ ਬੰਨਣ ਦੇਣੀ, ਭਾਵੇਂ ਕੁਝ ਵੀ ਹੋ ਜਾਏ। ਮੈਂ ਆਪਣੇ ਬੱਚਿਆਂ ਵੀਰਾਂ ਨੂੰ ਵੀ ਬੇਨਤੀ ਕਰਨਾ, ਤੁਸੀਂ ਵੀ ਪਹਿਰਾ ਦਿਓ, ਆਪਣੀਆਂ ਭੈਣਾਂ ਨੂੰ ਪਹਿਲਾਂ ਹੀ ਫੋਨ ਕਰ ਦਿਓ ਵੀ ਭੈਣੇ ਜੇ ਰੱਖੜੀ ਬੰਨਣ ਆ ਗਈ, ਲੋਕ ਤਾਂ ਕਹਿੰਦੇ ਰਿਸ਼ਤੇਦਾਰੀ ਪੱਕੀ ਹੋ ਜਾਏਗੀ, ਪਰ ਤੇਰੀ ਮੇਰੀ ਟੁੱਟ ਜਾਏਗੀ, ਕਿਉਂਕਿ ਮੈਂ ਗੁਰੂ ਨਾਨਕ ਸਾਹਿਬ ਦੇ ਦਰ ਤੋਂ ਟੁੱਟ ਜਾਵਾਂਗਾ। ਜਿੱਦਣ ਮੈਂ ਗੁਰੂ ਦਰ ਤੋਂ ਟੁੱਟ ਗਿਆ ਮੈਂ ਰੁਲ ਜਾਵਾਂਗਾ। ਮੈਂ ਨਹੀਂ ਜੇ ਰੱਖੜੀ ਬੰਨਣੀ ਭੈਣੇ, ਜੇ ਤੂੰ ਬੰਨਣੀ ਹੈ ਮੇਰੇ ਤਾਂ ਗੁਰੂ ਚਰਨਾਂ ਵਿੱਚ ਆ ਕੇ ਅਰਦਾਸ ਕਰ, ਮੇਰੇ ਦਸਤਾਰ ਬੰਨ੍ਹ ਦੇ ਜਿਹੜੀ ਲੋਕ ਉਤਾਰ ਰਹੇ ਨੇ। ਮੈਂ ਰੱਖੜੀ ਬੰਨਿਆ ਕੀ ਹੋਣਾ ਹੈ, ਦਸਤਾਰ ਬੰਨ, ਮੈਨੂੰ ਪਤਾ ਲੱਗੇ ਮੈਂ ਸਾਰੀ ਦੁਨੀਆ ਦੀਆਂ ਧੀਆਂ ਨੂੰ ਆਪਣੀ ਧੀ ਸਮਝਾਂ, ਮੇਰੇ ਸਿਰ ਤੇ ਗੁਰੂ ਗੋਬਿੰਦ ਸਿੰਘ ਦੀ ਦਸਤਾਰ ਹੈ। ਕੋਸ਼ਿਸ਼ ਕਰੀਏ ਅੱਗੇ ਵਧੀਏ, ਕੁਛ ਨਹੀਂ ਹੋਣ ਲੱਗਾ, ਕੋਈ ਡਰ ਬਿਲਕੁਲ ਕੱਢ ਦਿਓ। ਤੁਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜ ਕੇ ਦੇਖੋ, ਉਹ ਮਾਲਕ ਦੀਆਂ ਰਹਿਮਤਾਂ ਤੁਹਾਡੇ ਤੇ ਜ਼ਰੂਰ ਵਰਤਣਗੀਆਂ।